ਲਓ ਵੀ ਮਿੱਤਰੋ, ਅੱਜ ਆਪਾਂ ਆਪਣੇ ਘਰ ਦੀ ਵੀਡੀਓ ਸ਼ੂਟ ਕਰਦੇ ਆਂ। ਤੁਹਾਨੂੰ ਦਿਖਾਉਣੇ ਆ ਵੀ ਫਲ ਸਬਜ਼ੀਆਂ ਦੇ ਜਿਹੜੇ ਬੂਟੇ ਆ, ਵੱਲਾਂ ਐ ਤੇ ਬਿਨਾਂ ਰੇਹ ਸਪਰੇ ਵਾਲੀਆਂ ਜਿਹੜੀਆਂ ਆਪਾਂ ਖਾਂਦੇ ਆ ਤੇ ਔਰਗੈਨਿਕ ਖੇਤੀ ਤੁਹਾਨੂੰ ਦਿਖਾਉਣੇ ਆ। ਆਹ ਕੱਲ੍ਹ ਗੰਢੇ ਅਸੀਂ ਪੱਟੇ ਸੀਗੇ ਤੇ ਇਹਨਾਂ ਨੂੰ ਕੋਈ ਖਾਦ ਨਹੀਂ ਪਾਈ, ਬਿਨਾਂ ਰੂੜੀ ਦੀ ਤੋਂ। ਆਹ ਤੁਸੀਂ ਦੇਖ ਸਕਦੇ ਆ ਐਡੇ ਐਡੇ ਮੋਟੇ ਗੰਢੇ, ਮੈਨੂੰ ਲੱਗਦਾ ਵੀ 150-150, 200-200 ਗ੍ਰਾਮ ਦੇ ਗੰਢੇ ਹੋਣੇ ਆ ਵਿੱਚ ਵਿੱਚ ਕਈ ਕਈ ਤਾਂ। ਆਹ ਮੰਜੇ ਤੇ ਪਏ, ਭੂਖਾਂ ਵੱਢੀਆਂ, ਆਹ ਹਰੀਆਂ ਪਈਆਂ ਭੂਖਾਂ। ਇਸ ਸਾਈਡ ਤੇ ਮੇਰਾ ਬੱਕਰੀ ਫਾਰਮ ਆ, ਆਹ ਬੱਕਰੀ ਫਾਰਮ ਆ ਮੇਰਾ। ਤੇ ਇਧਰਲੇ ਪਾਸੇ ਦੋਸਤੋ ਤੁਹਾਨੂੰ ਮੈਂ ਹੁਣ ਨਾ ਜਿਹੜੇ ਫਲਾਂ ਦੇ ਜਾਂ ਕੋਈ ਫੁੱਲਾਂ ਦੇ ਬੂਟੇ ਆ ਉਹ ਵਿਖਾਉਣਾ। ਆਹ ਦੇਸੀ ਨਿੰਬੂ ਆ ਬਾਈ ਜੀ, ਦੇਸੀ ਨਿੰਬੂ, ਇਹ ਬਹੁਤ ਮੋਟੇ ਮੋਟੇ ਹੋ ਜਾਂਦੇ ਆ ਤੇ ਆਹ ਟਾਹਣੀ ਦੇਖ ਲਓ ਝੁੱਕ ਕੇ ਤੇ ਥੱਲੇ ਲੱਗਣ ਨੂੰ ਹੋ ਜਾਣਾ ਜਦੋਂ ਨੂੰ ਇਹਨੇ ਪੱਕਣਾ। ਤੇ ਇੱਧਰ ਆ ਗਈ ਨਰਗੁੰਡੀ, ਇਹਨੂੰ ਨਰਗੁੰਡੀ ਬੋਲਦੇ ਆ। ਤੇ ਕੋਈ ਵੀਰ ਕਿਸੇ ਏਰੀਏ 'ਚੋਂ ਦੇਖ ਰਿਹਾ ਹੋਵੇ ਤਾਂ ਕੀ ਪਤਾ ਕੀ ਬੋਲਦੇ ਹੋਣੇ ਆ ਉਹਨਾਂ ਦੇ ਇਲਾਕੇ 'ਚ। ਤੇ ਆਹ ਦੋਸਤੋ ਸੇਬ ਦਾ ਬੂਟਾ ਹੈ। ਤੇ ਇਦੋਂ ਅੱਗੇ ਆਹ ਜਿਹੜਾ ਵੱਡਾ ਬੂਟਾ ਆਪਣਾ, ਇਹ ਜਾਮਣ ਦਾ। ਇਹ ਤਕਰੀਬਨ ਲੋਕਾਂ ਦੀਆਂ ਜਾਮਣਾਂ ਨਾਲ ਇਹਨੂੰ ਅਗੇਤਰੀਆਂ ਹੀ ਲੱਗਣ ਲੱਗ ਜਾਂਦੀਆਂ। ਪਹਿਲਾਂ ਹੀ ਵਿਹਲਾ ਹੋ ਜਾਂਦਾ ਬੂਟਾ ਤੇ ਜਦੋਂ ਨੂੰ ਲੋਕਾਂ ਦੇ ਜਾਮਣਾਂ ਲੱਗਣ ਲੱਗਦੀਆਂ, ਉਦੋਂ ਨੂੰ ਇਹਨੂੰ ਲੱਗ ਕੇ ਹਟ ਜਾਂਦੀਆਂ। ਇਦੋਂ ਅੱਗੇ ਆ ਗਈ ਜੀ ਆਹ ਦੇਖ ਸਕਦੇ ਹੋ ਤੁਸੀਂ, ਇਹ ਵੀ ਸਜਾਵਟੀ ਬੂਟਾ ਹੀ ਆ ਕੋਈ। ਤੇ ਆਹ ਖੱਟੇ ਫੁੱਲਾਂ ਵਾਲੀ ਰਾਤ ਦੀ ਰਾਣੀ ਆ ਗਈ। ਇਦੋਂ ਅੱਗੇ ਆ ਗਏ ਦੋਸਤੋ ਪਰਮਲ। ਪਰਮਲ ਇੰਨੇ ਕੁ ਜ਼ਿਆਦਾ ਲੱਗਦੇ ਆ ਇਹਨੂੰ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਵਾਂ। ਇਹ ਛੱਤ ਦੇ ਉੱਤੇ ਬੰਨ੍ਹੀ ਵੀ ਆ ਤਾਰ, ਰੱਸੀ, ਇਹ ਰੱਸੀ ਤੇ ਚੜ੍ਹਾਏ ਵੇ ਆ ਤੇ ਬਹੁਤ ਹੀ ਜ਼ਿਆਦਾ ਪਰਮਲ ਲੱਗਦੇ ਇਹਨੂੰ। ਦੇਖ ਸਕਦੇ ਹੋ ਤੁਸੀਂ, ਉਹ ਚੁਬਾਰੇ ਦੇ ਉੱਤਲੇ ਪਾਸੇ ਬਾਰ ਦੇ ਨਾਲ ਦੀ ਇਹ ਵੱਲ ਲੰਘਦੀ ਆ। ਤੇ ਬਿਨਾਂ ਰੇਹ ਸਪਰੇ ਤੋਂ ਪਰਮਲ ਦੋਸਤੋ ਬਹੁਤ ਵਧੀਆ ਚੀਜ਼ ਆ, ਖਾਣ ਵਾਲੀ ਚੀਜ਼ ਆ ਸਬਜ਼ੀ। ਤੇ ਇਧਰ ਆ ਗਿਆ ਅਖਬਾਰ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਿੰਦੇ ਆ, ਐਲੋਵੀਰਾ ਵੀ ਕਹਿ ਦਿੰਦੇ ਆ ਇਹਨੂੰ। ਤੇ ਆਹ ਮਨੀ ਪਲਾਂਟ ਲੱਗਿਆ ਹੋਇਆ। ਇਦੋਂ ਅੱਗੇ ਆ ਗਿਆ ਪੁਦੀਨਾ। ਤੇ ਆਹ ਫੁੱਲ, ਇਹਦਾ ਨਾਂ ਨਹੀਂ ਮੈਨੂੰ ਪਤਾ ਬਾਈ। ਤੇ ਆਹ ਜਿਹੜਾ ਬੂਟਾ ਦੋਸਤੋ, ਇਹ ਵੀ ਫੁੱਲਾਂ ਵਾਲੇ ਬੂਟੇ ਹੀ ਆ। ਆਹ ਨਾਲ ਨਾਲ ਨਾ ਬਗੀਚੀ ਦੇ ਆਹ ਫੁੱਲ ਇਹਦੇ ਲੱਗੇ ਹੋਏ ਆ। ਮੈਨੂੰ ਇਹਦੇ ਨਾਮ ਦਾ ਨਹੀਂ ਪਤਾ ਕਿ ਇਹਨੂੰ ਬੀਜ ਆਹ ਵੇਖੋ ਬਣੇ ਪਏ ਆ ਇਹਦੇ, ਤੁਹਾਨੂੰ ਪਤਾ ਹੋਊਗਾ। ਤੇ ਇਸ ਤੋਂ ਅੱਗੇ ਦੋਸਤੋ ਜਿਹੜੀਆਂ ਬਾਰਾਂ ਦੇ ਵਿੱਚ ਸਜਾਵਟੀ ਫੁੱਲਾਂ ਵਾਲੀਆਂ ਵੇਲਾਂ ਲੱਗਦੀਆਂ, ਆਹ ਗਮਲੇ ਦੇ ਵਿੱਚ ਆ, ਲਿਫਾਫੇ ਦੇ ਵਿੱਚ ਲਿਆਂਦੀ ਆ ਮੁੱਲ, ਇਹ ਲਾਉਣੀ ਆ, ਇੱਕ ਪਾਸੇ ਲੱਗੀ ਵੀ ਆ। ਇਦੋਂ ਅੱਗੇ ਆ ਗਿਆ ਗੁਲਾਬ।
ਤੇ ਇਹਦੇ ਉਤਲੇ ਪਾਸੇ ਦੋਸਤੋ ਅਮਰੂਦ ਆ। ਅਮਰੂਦ ਨੂੰ ਬਹੁਤ ਜ਼ਿਆਦਾ ਫਲ ਲੱਗਦਾ ਤੇ
ਹੁਣ ਦਰਖਤਾਂ ਨੂੰ ਦੀਂਹਦ ਪਾਉਣ ਲੱਗ ਗਿਆ ਬਾਗ ਵੀ ਆਪਦੇ ਨੂੰ।
ਹਾਂ ਲੱਗਦੇ ਆਉਂਦੇ ਆ ਦੋਸਤੋ। ਤੇ ਬੱਚੇ ਆਪਣੇ ਆਂਢ ਗੁਆਂਢ ਦੇ ਬੜੇ ਖੁਸ਼ ਹੁੰਦੇ ਆ ਜਦੋਂ ਅਮਰੂਦ ਖਾਂਦੇ ਆ। ਇਹ ਆਪਣੇ ਇਕੱਲਿਆਂ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੀ ਆ। ਤੇ ਆਹ ਆ ਗਿਆ ਜੀ ਲੌਂਗਾਂ ਦਾ ਬੂਟਾ ਸੀ, ਮੇਰੇ ਹਿਸਾਬ ਨਾਲ ਇਹ ਸੁੱਕ ਚੱਲਿਆ। ਤੇ ਇਦੋਂ ਅੱਗੇ ਆ ਗਈ ਜੀ ਆਹ ਡਰੈਗਨ ਫਰੂਟ ਆ ਜੀ। ਵੱਡਿਆਂ ਗਮਲਿਆਂ 'ਚ ਲੱਗੇ ਆ ਇਹ ਬੂਟੇ। ਇੱਕ ਆਹ ਪਤਾ ਨਹੀਂ ਕਾਹਦਾ ਸੀ, ਇਹ ਵੀ ਸੁੱਕ ਗਿਆ। ਤੇ ਆਹ ਇਲਾਇਚੀਆਂ ਦਾ ਬੂਟਾ,
ਨਹੀਂ, ਲੈਚੀਆਂ ਦਾ ਨਹੀਂ,
ਸੌਰੀ ਇਹ ਕੋਈ ਹੋਰ ਆ, ਸ਼ੋਅ ਵਜੋਂ ਕੋਈ ਬੂਟਾ ਹੈ ਸਜਾਵਟੀ।
ਲੈਚੀਆਂ ਦਾ ਤਾਂ ਲਾਉਣ ਵਾਲਾ।
ਤੇ ਇੱਕ ਆਹ ਇਹ ਵੀ ਸਜਾਵਟੀ ਬੂਟਾ ਹੀ ਆ। ਤੇ ਆਹ ਜਿਹੜੀ ਆ ਨਾਲੇ ਤਾਂ ਰਾਤ ਦੀ ਰਾਣੀ ਲੱਗੀ ਆ, ਤੇ ਇੱਕ ਜਿਹੜੀ ਤਾਂਹ ਨੂੰ ਵੱਲ ਚੜ੍ਹਦੀ ਆ ਰੱਸੀ ਦੇ ਉੱਤੋਂ ਦੀ ਉੱਤੇ, ਤਾਂ ਅੱਗੇ ਵੀ ਚੁਬਾਰੇ ਦੇ ਉੱਤਲੇ ਪਾਸੇ ਚੜ੍ਹਾਤੀ ਸੀ ਇਹ, ਤੇ ਥੱਲੋਂ ਫੇਰ ਫੁੱਟ ਖੜੀ ਵੱਢੀ ਸੀ ਇਹ। ਇੱਧਰ ਆ ਗਮਲਿਆਂ ਦੇ ਵਿੱਚ ਬੂਟੇ ਪਏ ਆ ਦੋਸਤੋ, ਪੱਥਰ ਚੱਟ ਬੋਲਦੇ ਆ ਇਹਨੂੰ। ਇੱਕ ਆਹ ਹੈ, ਆਹ ਐਲੋਵੀਰਾ ਆ ਗਿਆ। ਆਹ ਥੱਲੇ ਚਿੱਬੜਾਂ ਦੀਆਂ ਵੱਲਾਂ, ਦੇਸੀ ਚਿੱਬੜ। ਤੇ ਆਹ ਬੂਟੀ ਫੁੱਲਾਂ ਵਾਲੀ ਆ ਦੋਸਤੋ, ਰਤਨਜੋਤ ਵੀ ਕਹਿ ਸਕਦੇ ਇਹਨੂੰ ਆਪਾਂ। ਘਰ ਛੋਟਾ ਹੈ ਤੇ ਸਜਾਵਟੀ ਬੂਟੇ ਬਾਹਲੇ ਆ। ਆਹ ਕਿੰਨੂਆਂ ਦਾ ਆ ਗਿਆ ਜੀ। ਇਹਨੂੰ ਕਿੰਨੂ ਐਤਕੀ ਲੱਗਣਗੇ, ਅਗਲੇ ਸਾਲ ਲੱਗਣਗੇ, ਐਤਕੀ ਨਹੀਂ ਲੱਗੇ। ਐਤਕੀ ਜਿਹੜੇ ਕਿੰਨੂਆਂ ਨੂੰ ਫਲ ਲੱਗਿਆ ਉਹ ਤੁਹਾਨੂੰ ਦਿਖਾਉਣੇ ਆ। ਗੰਢੇ ਤੁਹਾਨੂੰ ਮੈਂ ਪਹਿਲਾਂ ਦਿਖਾ ਹੀ ਚੁੱਕਿਆ ਵੀ ਆਹ ਆਖਰੀ ਗੰਢੇ ਆ ਬਸ। ਕੱਲ੍ਹ ਆ ਮੰਜਾ ਭਰਿਆ ਸੀ ਤੇ ਦੋ ਮੰਜੇ ਤਕਰੀਬਨ ਤਗੜੇ ਭਰੇ ਸੀ ਤੇ ਕੱਟ ਕੇ ਇਹਦੇ ਰੱਖਤੇ ਆ। ਆਹ ਆ ਗਿਆ ਜੀ ਕਿੰਨੂਆਂ ਦਾ ਬੂਟਾ, ਇਹਨੂੰ ਫਲ ਲੱਗੇ ਆ, ਤੁਹਾਨੂੰ ਦਿਖਾ ਦਿੰਦਾ। ਆਹ ਫਲ ਲੱਗੇ ਆ ਇਹਨੂੰ। ਉਹ ਜਿਹੜਾ ਪਹਿਲਾਂ ਬੂਟਾ ਦਿਖਾਇਆ ਉਹ ਛੋਟਾ ਸੀ ਇਹਦੇ ਨਾਲੋਂ। ਤੇ ਪਰਲੇ ਪਾਸੇ ਇਹਦੇ ਲੱਗਾ ਜੀ ਅਨਾਰ ਦਾ ਬੂਟਾ, ਉਹਨੂੰ ਵੀ ਅਨਾਰ ਲੱਗਦੇ ਆਉਂਦੇ ਆ, ਤੁਹਾਨੂੰ ਦਿਖਾ ਦਿੰਦਾ ਜ਼ੂਮ ਕਰਕੇ। ਇਹਨੂੰ ਵੀ ਅਨਾਰ ਲੱਗਦੇ ਆਉਂਦੇ ਆ। ਬਹੁਤ ਵੱਡਾ ਬੂਟਾ ਅਨਾਰਾਂ ਦਾ ਇਹ। ਇੱਧਰਲੇ ਪਾਸੇ ਜਾਲੀ ਲੱਗੀ ਹੈ, ਥੋੜ੍ਹਾ ਜਿਹਾ ਹੋ ਸਕਦਾ ਨਾ ਦਿਸਣ ਤੁਹਾਨੂੰ ਚੱਜ ਨਾਲ।
ਹਾਂ, ਹੁਣ ਦਿਸਿਆ। ਮੋਟੇ ਮੋਟੇ ਨਾਰ ਲੱਗਦੇ ਲਾਲ ਦਾਣੇ ਵਾਲੇ ਨੂੰ। ਇਹ ਸਾਈਡ ਤੇ ਲੱਗਿਆ ਜੀ ਕਮਾਦ, ਦੇਖ ਸਕਦੇ ਹੋ ਤੁਸੀਂ। ਆ ਕਮਾਦ ਨਰਸਰੀ ਚੋਂ ਲਿਆ ਕੇ ਲਾਇਆ, 099 ਹੈ ਇਹ। ਚੂਪਣ ਨੂੰ ਗੰਨਾ ਬਹੁਤ ਵਧੀਆ ਹੁੰਦਾ। ਤੇ ਥੱਲੇ ਸਾਈਡ ਤੇ ਲੱਗੀਆਂ ਆਹ ਕਰੇਲਿਆਂ ਦੀਆਂ ਵੱਲਾਂ। ਆਹ ਨਾਲ ਨਾਲ ਆ ਜਾਲ ਤੇ ਚੜਾ ਦਿਆਂਗੇ, ਬਾਹਰਲੇ ਪਾਸੇ ਮੋੜਾ ਮਾੜਾ ਲਾ ਕੇ ਕੋਈ। ਇਧਰ ਮੇਰਾ ਮੁਰਗਿਆਂ ਵਾਲਾ ਖੁੱਡਾ ਆ ਗਿਆ, ਡਬਲ ਛੱਤ ਆ ਇਹ ਦੋਸਤੋ। ਉਤਲੇ ਪਾਸੇ ਦੋ ਪੋਰਸ਼ਨ ਆ ਤੇ ਥੱਲੜਾ ਪਾਸਾ ਇੱਕੋ ਹੀ ਆ। ਤੇ ਇਧਰ ਮੇਰਾ ਆ ਗਿਆ ਬੱਕਰੀਆਂ ਦਾ ਫਾਰਮ, ਜਿੱਥੇ ਮੈਂ ਅੰਦਰ ਬੱਕਰੀਆਂ ਬੰਨ੍ਹਦਾ, ਸ਼ੈੱਡ। ਤੇ ਆਹ ਮੇਰਾ ਮੇਨ ਗੇਟ ਆ ਗਿਆ। ਭੁੱਟੀ ਵਾਲਾ ਤੋਂ ਜਦੋਂ ਆਪਾਂ ਹਰਾਜ ਨੂੰ ਜਾਂਦੇ ਆ ਤਾਂ ਸਾਹਮਣੇ ਜਮਾਂ ਸਭ ਤੋਂ ਪਹਿਲਾ ਘਰ ਆਪਣਾ ਆਉਂਦਾ। ਆਹ ਵਾਰ ਦੇ ਵਿੱਚ ਫੁੱਲਾਂ ਵਾਲੀ ਵੱਲ ਲੱਗੀ ਆ ਇੱਕ, ਇਧਰਲੇ ਪਾਸੇ ਆਪਾਂ ਲਾ ਦੇਣੀ ਆ। ਹੁਣ ਤੁਹਾਨੂੰ ਦਿਖਾਉਣੇ ਆਪਾਂ ਆਪਣੀ ਘਰੇਲੂ ਬਗੀਚੀ ਸਬਜ਼ੀ ਵਾਲੀ। ਆ ਤੁਹਾਨੂੰ ਮੁਰਗੇ ਵੀ ਦਿਖਾ ਦਈਏ। ਇਧਰ ਕੜਕਨਾਥ ਆ, ਆ ਦੇਖ ਸਕਦੇ ਆ ਇਧਰ ਕੜਕਨਾਥ ਜਾਨਵਰ ਆ, ਤੇ ਇਧਰ ਸੀਲ ਆ ਮੁਰਗੀ ਆ ਕਾਲੇ ਰੰਗ ਦੀ, ਬਹੁਤ ਟੌਪ ਕਲਾਸ ਦੀ ਪੁਰਾਣੀ ਨਸਲ ਦੀ ਇਹ ਮੇਰੀ। ਤੇ ਆ ਥੱਲੜੇ ਵਾਲੇ ਪੋਰਸ਼ਨ ਦੇ ਵਿੱਚ ਅਸਟਰਾਲੋਪ ਆ, ਬਹੁਤ ਮਸ਼ਹੂਰ ਮੁਰਗੇ ਮੁਰਗੀਆਂ ਹੁੰਦੇ ਆ ਅਸਟਰਾਲੋਪ। ਤੁਸੀਂ ਸਰਚ ਮਾਰ ਕੇ ਦੇਖਿਓ, ਬਹੁਤ ਵਧੀਆ ਅੰਡੇ ਤੇ ਬਹੁਤ ਵਜਨਦਾਰ ਜਾਨਵਰ ਬਣਦੇ ਆ ਇਹ, ਆਂਡੇ ਵੀ ਚੰਗੇ ਦਿੰਦੀਆਂ ਕੁਕੜੀਆਂ। ਤੇ ਆਓ ਆਪਾਂ ਹੁਣ ਬਗੀਚੀ ਬੰਨੀ ਜਾਂਦੇ ਆ। ਬਾਹਰੋਂ ਜਦੋਂ ਸਾਹਮਣੇ ਦੇਖੀ ਆਪਾਂ ਭੁੱਟੀ ਵਾਲੇ ਤੋਂ ਆਉਂਦਾ ਤਾਂ ਆਹ ਗੇਟ ਆਪਣਾ ਸਾਹਮਣੇ, ਆਹ ਸਾਹਮਣੇ ਸ਼ੈੱਡ ਆ ਪਸ਼ੂਆਂ ਵਾਲਾ, ਤੇ ਇਧਰਲੇ ਪਾਸੇ ਨਾਲ ਬੋਹੜ ਵਾਲਾ ਅੱਡਾ, ਥੱਲੇ ਬੋਰਡ ਲੱਗਿਆ ਇੱਥੇ, ਤੁਹਾਨੂੰ ਦਿਖਾ ਦਿੰਨੇ ਆ। ਵੜਿੰਗ ਨੂੰ ਜਾਂਦੀ ਸੜਕ ਇੱਥੋਂ, ਤੇ ਇਹ ਪਿੰਡ ਹਰਾਜ ਆ। ਤੇ ਇਧਰ ਆ ਭੁੱਟੀ ਵਾਲੇ ਨੂੰ ਚੱਲ ਪਈ ਸੜਕ, ਭੁੱਟੀ ਵਾਲਾ 2 ਕਿਲੋਮੀਟਰ ਆ ਇੱਥੋਂ, ਤੇ ਨਾਲ ਆਹ ਆ ਗਈ ਆਪਣੀ ਬਗੀਚੀ। ਦੂਰੋਂ ਤੁਹਾਨੂੰ ਦਿਖਾ ਦਿੰਨੇ ਆ ਦੋਸਤੋ। ਆਹ ਥਾਂ ਗੰਢਿਆਂ ਵਾਲਾ ਵਿਹਲਾ, ਬਾਕੀ ਤੁਹਾਨੂੰ ਨੇੜੇ ਹੋ ਕੇ ਦਿਖਾਵਾਂਗੇ ਵੀ ਕਿੰਨੀਆਂ ਚੀਜ਼ਾਂ ਲੱਗੀਆਂ। ਤੁਸੀਂ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕੁੱਲ ਕਿੰਨੀਆਂ ਸਬਜ਼ੀਆਂ ਤੇ ਕਿੰਨੇ ਬੂਟੇ ਤੁਹਾਨੂੰ ਮੈਂ ਫੁੱਲਾਂ ਵਾਲੇ ਤੇ ਫਲਾਂ ਵਾਲੇ ਦਿਖਾਏ ਆ। ਸਿਆਣੇ ਆਂਹਦੇ ਹੁੰਦੇ ਵੀ ਨਿੰਮ ਤੇ ਕਰੇਲਾ ਨਹੀਂ ਚੜ੍ਹਦਾ, ਤੇ ਐਤਕੀ ਮੈਂ ਪ੍ਰਯੋਗ ਜ਼ਰੂਰ ਕਰਨਾ ਇਹ। ਆਹ ਥੱਲੇ ਨਿੰਮ ਤੇ ਕਰੇਲਾ ਉੱਗ ਰਿਹਾ, ਆਪਣਾ ਝਾੜ ਕਰੇਲਾ, ਤੇ ਆਹ ਨਾਲ ਨਿੰਮ ਦਾ ਬੂਟਾ। ਐਤਕੀ ਇਹਦੇ ਉੱਤੇ ਚੜ੍ਹਾ ਕੇ ਵੇਖਣਾ ਵੀ ਚੜ੍ਹਦਾ ਕਿ ਨਹੀਂ। ਝਾੜ ਕਰੇਲਿਆਂ ਦੀਆਂ ਵੱਲਾਂ 1, 2 ਤੇ 3, 4 ਤੇ 5 ਤੇ ਇੱਕ ਆ ਗਈ 6, 6 ਵੱਲਾਂ ਹੈ। ਇੱਥੋਂ ਗੰਢੇ ਪੱਟਿਆ ਦੋਸਤੋ, ਬੜੇ ਵਧੀਆ ਗੰਢੇ ਹੋਏ, ਨਜ਼ਾਰੇ ਆ ਗਏ। ਖਾਦ ਮੈਂ ਹੋਰ ਕੁਝ ਨਹੀਂ ਪਾਉਂਦਾ ਗਾ, ਸਿਰਫ ਬੱਕਰੀ ਦੀਆਂ ਮੀਂਗਣਾਂ ਜਦੋਂ ਵੀ ਗੋਡੀ ਦਿੰਦਾ ਮਿੰਗਣਾ ਦਾ ਛਿੱਟਾ ਦੇ ਕੇ ਤੇ ਗੋਡੀ ਦੇ ਦੇਈਦੀ ਆ। ਤੇ ਬਹੁਤ ਮੋਟੇ ਗੰਢੇ ਹੋਏ। ਆ ਆ ਗਈ ਚਲਾਈ, ਦੇਸੀ ਚਲਾਈ ਜਿਹਨੂੰ ਆਪਾਂ ਕਹਿੰਦੇ ਆ। ਇਹ ਡੁੰਗ ਕੇ ਛੋਲਿਆਂ ਦੀ ਦਾਲ ਦੇ ਵਿੱਚ ਪਾਈਏ ਤਾਂ ਦੋਸਤੋ ਨਜ਼ਾਰਾ ਵੱਖਰਾ ਹੀ ਬਣਦਾ ਦਾਲ ਦਾ। ਆ ਗਈਆਂ ਦੇਸੀ ਚਿੱਬੜ ਦੀਆਂ ਵੱਲਾਂ, ਇਹ ਕੁਦਰਤੀ ਉੱਗ ਰਹੀਆਂ ਦੋਸਤੋ। ਆ ਚਲਾਈ ਤਾਂ ਬੂਟਾ ਮੈਂ ਕਦੇ ਪੱਟਿਆ ਹੀ ਨਹੀਂਗਾ। ਇਧਰੋਂ ਚੱਲ ਪਈ ਵੈਂਗਣੀ, ਆ ਵੈਂਗਣੀ ਦੇ ਬੂਟੇ ਆ। ਤੇ ਅਗਲੀ ਆ ਗਈ ਵਾੜੀ, ਇਹਦੇ 'ਚ ਲੱਗੀਆਂ ਭਿੰਡੀਆਂ। ਇਹਦੇ 'ਚ ਵੀ ਗੰਢੇ ਹੀ ਸੀਗੇ ਤੇ ਗੰਢੇ ਦੇ ਨਾਲ ਨਾਲ ਭਿੰਡੀਆਂ ਬੀਜੀਆਂ ਸੀਗੀਆਂ। ਤੇ ਗੰਢੇ ਦਿੱਤੇ ਪੱਟ ਦੋ ਸ਼ਿਫਟਾਂ 'ਚ ਕਰਕੇ ਤੇ ਆਹ ਚੱਲ ਪਈਆਂ ਤੋਰੀਆਂ। ਕੱਲ੍ਹ ਤੋਰੀਆਂ ਤੋੜੀਆਂ ਵੀ ਆ, ਦੋ ਤੋਰੀਆਂ ਵੱਡੀਆਂ ਹੋ ਗਈਆਂ ਸੀ ਤੇ ਮੈਂ ਕਿਹਾ ਪੱਕ ਨਾ ਜਾਣ। ਤੇ ਆਹ ਦੇਖੋ ਤੁਸੀਂ ਤੋਰੀਆਂ ਲੱਗੀਆਂ, ਸਾਰੀ 5 ਕੁ ਫੁੱਟ ਦੀ ਵੱਲ ਆ ਇਹ, 5-6 ਫੁੱਟ ਦੀ, 5 ਕੁ ਫੁੱਟ ਦੀ ਆ। ਤੇ ਤੋਰੀਆਂ ਦੇਖ ਲਓ ਦੋਸਤੋ ਲੱਗਣੀਆਂ ਸ਼ੁਰੂ ਹੋ ਗਈਆਂ। ਇਹ ਜਿਵੇਂ ਆਪਾਂ ਗੱਲ ਕਰੀਏ 2G 3G ਦੀ, ਇਹ ਜਦੋਂ 12 ਪੱਤੇ ਕੱਢ ਜੇ ਵੱਲ ਤਾਂ ਉੱਤੋਂ ਟੂਸਾ ਮੁੱਛ ਦੇਈਦਾ ਦੋਸਤੋ। ਫਿਰ ਉਤਲੇ ਪਾਸੇ ਦੋ ਟਾਹਣੀਆਂ ਫੇਰ ਨਿਕਲਦੀਆਂ, ਥੱਲੋਂ ਕੋਈ ਵੱਲ ਨੂੰ ਫੁੱਟਣ ਨਹੀਂ ਦੇਣਾ ਚਾਹੀਦਾ। ਤੇ ਉੱਪਰੋਂ ਜਦੋਂ ਫੁੱਟ ਕੇ ਵੱਲ 12-12 ਪੱਤੇ ਫੇਰ ਹੋ ਜਾਂਦੇ ਆ ਤੇ ਫੇਰ ਉੱਤੋਂ ਟੂਸਾ ਮੁੱਛ ਦਈਏ। ਆਹ ਦੇਖੋ ਤੁਸੀਂ ਵੱਲ ਹਜੇ ਜਮਾਂ ਹੀ ਛੋਟੀ ਆ, ਤੂੜੀ ਇਹਨੂੰ ਵੀ ਵੇਖੋ ਕਿੱਡੀ ਲੰਮੀ ਲੱਗਦੀ ਆਉਂਦੀ ਆ, ਛੋਟੀ ਜਿਹੀ ਵੱਲ ਆ, ਇਹ ਸਿਰਫ 3 3.5 ਫੁੱਟ ਦੀ ਆ। ਆ ਨੀ ਦੇ ਅਜੇ ਉਤਲੇ ਪਾਸੇ ਚੜੀ ਆ। ਇਹਦਾ ਟੂਸਾ ਦੋਸਤੋ ਅਜੇ ਮੁੱਛਣਾ ਮੈਂ। ਤੇ ਥੱਲੋਂ ਆ ਜਿਹੜਾ ਥੱਲੋਂ ਫੁੱਟਣ ਨਹੀਂ ਦੇਈਦੀ ਹੁੰਦੀ ਵੱਲ ਇਹ, ਆ ਜਿਵੇਂ ਥੱਲੋਂ ਫੁੱਟ ਖੜੀ ਨਾ ਤੇ ਇਹਨੂੰ ਕੱਟ ਕਰ ਦਿਆ ਕਰੋ। ਤੇ ਉਤਲੇ ਪਾਸੇ ਟੂਸਾ ਇਹਦਾ ਜਿਵੇਂ ਆਹ ਟੂਸਾ ਹੈ, ਇਹਨੂੰ ਐਂ ਕਰਕੇ ਤੋੜਤਾ। ਹੁਣ ਇਹਦੇ ਦੋ ਸ਼ਾਖਾਂ ਨਿਕਲਣੀਆਂ ਉੱਪਰਲੇ ਪਾਸੋਂ। ਜਦੋਂ 12-12 ਪੱਤੇ ਉਹਦੇ ਹੋ ਗਏ, 10-10 12-12 ਪੱਤੇ, ਤੇ ਮੁੜ ਕੇ ਉਹਦੇ ਵੀ ਆਪਾਂ ਅੱਗੋਂ ਟੂਸੇ ਮੁੱਛ ਦਿਆਂਗੇ ਤੇ ਫੇਰ ਇਹ ਹੋ ਜੂਗੀ 3G। ਇੱਧਰ ਆ ਗਈ ਬੰਦ ਗੋਭੀ, ਤੁਹਾਨੂੰ ਆਮ ਪਿੰਡਾਂ 'ਚ ਨਹੀਂ ਵੇਖਣ ਨੂੰ ਮਿਲੂਗੀ ਇਹ ਜੀ ਬਗੀਚੀ ਬੰਦ ਗੋਭੀ। ਤੇ ਆਹ ਬਾਥੂ ਦਾ ਬੂਟਾ ਮੈਂ ਵੱਢ ਕੇ ਤੇ ਵੇਖੋ ਮੋਢੇ ਦਾ ਕਿੱਡਾ ਮੋਟਾ, ਇਹ ਵੱਢ ਕੇ ਮੈਂ ਇਹਦਾ ਬੀਆ ਸੁਕਾ ਲਿਆ ਤੇ ਇੱਥੇ ਖਿੱਲਰ ਗਿਆ ਬੀ, ਆਪੇ ਬਾਥੂ ਉੱਗ ਆਉਣਾ ਟਾਈਮ ਤੋਂ ਪਹਿਲਾਂ ਹੀ। ਆਹ ਆ ਗਏ ਜੀ ਚੌਲੇ, ਆਹ ਵੱਲਾਂ ਚੌਲਿਆਂ ਦੀਆਂ ਸਾਰੀਆਂ।
ਬਹੁਤ ਵਧੀਆ ਪਾਣੀ ਦਾ ਪ੍ਰਬੰਧ ਆ। ਆਹ ਜਿਹੜੀ ਪਾਈਪ ਤੁਹਾਨੂੰ ਤੁਸੀਂ ਦੇਖ ਰਹੇ ਆ, ਇਹ ਘਰੋਂ ਨੱਪ ਕੇ ਲਿਆਂਦੀ ਆ ਦੋਸਤੋ, ਸੜਕ ਦੇ ਵਿੱਚ ਦੀ ਕ੍ਰੋਸ ਕਰਕੇ। ਆ ਪਾਈਪ ਆ ਜਿਹੜੀ ਇੱਥੇ ਜਿਹੜੀ ਮਰਜ਼ੀ ਵਾੜੀ ਨੂੰ ਆਪਾਂ ਪਾਣੀ ਪਾ ਦਿੰਦੇ ਆ ਤੇ ਵਧੀਆ ਲੱਗ ਜਾਂਦਾ। ਇੱਥੋਂ ਮਿਰਚਾਂ ਸਟਾਰਟ ਹੋ ਜਾਂਦੀਆਂ। ਆਹ ਦੇਖੋ ਲਾਲ ਹੁੰਦੀਆਂ ਤੁਰੀਆਂ ਆਉਂਦੀਆਂ, ਗਿੱਠ ਦਾ ਹੀ ਬੂਟਾ ਹਜੇ, ਗਿੱਠ ਡੇਢ ਗਿੱਠ ਦਾ, ਮਿਰਚਾਂ ਲੱਗਦੀਆਂ। ਇਹ ਵੇਖੋ ਦੋਸਤੋ ਕਿਆ ਨਜ਼ਾਰਾ। ਆਹ ਗੋਭੀ ਆ ਦੋਸਤੋ, ਫੁੱਲ ਗੋਭੀ। ਇਹ ਗਰਮੀ ਆ ਦੋਸਤੋ, ਕੋਈ ਨਸਲ ਇਹ ਮੇਰੇ ਹਿਸਾਬ ਨਾਲ ਕੋਈ ਮਾੜੀ ਆ ਗਈ ਐਤਕੀ ਪਨੀਰੀ, ਤੇ ਫੁੱਲ ਤਾਂ ਲੱਗਦੇ ਆਉਂਦੇ ਆ ਪਰ ਉਹ ਗੱਲ ਨਹੀਂ ਬਣਨੀ, ਮੈਨੂੰ ਪਤਾ ਵੀ ਉਦੋਂ ਨੂੰ ਗਰਮੀ ਫੁੱਲ ਹੋ ਜਾਣੀ ਆ। ਮਿਰਚਾਂ ਦੀਆਂ ਤਿੰਨ ਚਾਰ ਕੁਆਲਟੀਆਂ ਦੋਸਤੋ ਦੇਖ ਸਕਦੇ ਹੋ ਤੁਸੀਂ, ਕਿੱਡੀ ਲੰਮੀ ਮਿਰਚ ਆ ਇਹ। ਆਹ ਬੂਟਾ ਜਿੱਡਾ ਤੇ ਓਡੀਆਂ ਓਡੀਆਂ ਮਿਰਚਾਂ ਲੱਗੀ ਜਾਂਦੀਆਂ ਇਹਨੂੰ, ਦੇਖੋ ਤੁਸੀਂ, ਐਂ ਭਰੇ ਪਏ ਆ ਬੂਟੇ, ਰੂਹ ਖੁਸ਼ ਹੁੰਦੀ ਆ ਦੋਸਤੋ ਜਦੋਂ ਆਪਦੇ ਘਰ ਦੀ ਸਬਜ਼ੀ ਦਾ ਖਾਣ ਦਾ ਨਾ ਸਰੂਰ ਹੀ ਕੁਛ ਹੋਰ ਆ। ਦੇਖੋ ਤੁਸੀਂ ਲਾਲ ਸੁਰਖ ਹੋਈਆਂ ਪਈਆਂ, ਐਂ ਜ਼ਹਿਰੀਲੀਆਂ ਮਿਰਚਾਂ ਪੂਰੀਆਂ। ਆਹ ਬੂਟੇ ਤਿੰਨ ਚਾਰ ਤਰ੍ਹਾਂ ਦੇ ਆ ਦੋਸਤੋ। ਆਹ ਜਿਹੜੀ ਨਸਲ ਆ ਇਹ ਥੋੜ੍ਹੀ ਜਿਹੀ ਪਛੇਤਰੀ ਆ, ਇਹ ਚਾਰੀ ਮਿਰਚ ਆ, ਦੇਖ ਸਕਦੇ ਹੋ ਤੁਸੀਂ। ਇਹ ਥੋੜ੍ਹੀਆਂ ਲੰਮੀਆਂ ਹੋਣਗੀਆਂ, ਬਹੁਤ ਵੱਡੀਆਂ, ਇਹ ਵੀ ਮੋਟੀਆਂ ਮੋਟੀਆਂ ਹੋਣਗੀਆਂ, ਇਹ ਕੌੜੀਆਂ ਘੱਟ ਹੁੰਦੀਆਂ। ਹਾਂ, ਆਹ ਬੂਟੇ ਨਾ ਸਾਰੇ ਇਹ ਚਾਰੀ ਮਿਰਚਾਂ ਦੇ ਆ, ਵੱਡੀਆਂ ਵੱਡੀਆਂ ਇਹਨੂੰ ਮਿਰਚਾਂ ਲੱਗਣਗੀਆਂ। ਆਹ ਵੇਖੋ ਲੱਗਦੀਆਂ ਆਉਂਦੀਆਂ। ਆਹ ਜਿਹੜੇ ਛੋਟੇ ਬੂਟੇ ਆ ਇਹ ਹੈਗੇ ਆ ਜੀ ਪਹਾੜੀ ਮਿਰਚਾਂ ਦੇ। ਆਹ ਛੋਟੇ ਮੇਰੇ ਕੋਲ ਥੋੜ੍ਹੇ ਸੀ ਬੂਟੇ ਤੇ ਮੈਂ ਕਿਹਾ ਚੱਲ ਹੋਰ ਲਾ ਦਈਏ ਪੰਜ ਚਾਰ ਬੂਟੇ। ਆਹ ਜਿਹੜੀਆਂ ਮਿਰਚਾਂ ਪਹਾੜੀ ਲੱਗਦੀਆਂ ਹੋਈਆਂ, ਭਰੇ ਪਏ ਆ ਬੂਟੇ। ਜਿੰਨੀਆਂ ਵੀ ਪਹਾੜੀ ਮਿਰਚਾਂ ਦੇ ਬੂਟੇ ਤੁਹਾਨੂੰ ਦਿਖਾਉਣਾ ਮੈਂ, ਦੇਖ ਸਕਦਾ। ਬਹੁਤ ਵਧੀਆ ਵੈਰਾਈਟੀ ਆ ਦੋਸਤੋ ਇਹ ਮਿਰਚਾਂ ਦੀ। ਪਹਿਲਾਂ ਪਹਾੜੀ ਵਿਖਾ ਦਿਆਂ ਤੁਹਾਨੂੰ ਤੇ ਫੇਰ ਤੁਸੀਂ ਦੂਜੀਆਂ ਮਿਰਚਾਂ ਦੇਖਿਓ। ਜੀਅ ਲੱਗ ਜਾਂਦਾ ਬਾਈ ਯਾਰ ਜਦੋਂ ਸ਼ਾਮ ਨੂੰ ਮੰਡੀ 'ਚੋਂ ਜਾ ਕੇ ਗੇੜਾ ਮਾਰੀਦਾ ਨਾ ਵਾੜੀ 'ਚ, ਤੇ ਮਿਹਨਤ ਦਾ ਜਿਹੜਾ ਫਲ ਆ ਉਹ ਨਜ਼ਰ ਆਉਂਦਾ ਹੈ। ਦੇਖ ਸਕਦੇ ਤਿੰਨ ਮਿਰਚਾਂ ਇਹਨੂੰ ਲੱਗੀਆਂ ਤੇ ਬੂਟੇ ਦਾ ਵਜਨ ਆਪਦਾ ਘੱਟ ਤੇ ਮਿਰਚਾਂ ਦਾ ਜ਼ਿਆਦਾ ਆ। ਵੇਖੋ ਇੱਧਰ, ਜਿਹੜੀ ਵੀ ਤੁਸੀਂ ਕੋਈ ਚੀਜ਼ ਲਿਆ ਕੇ ਲਾਉਣੀ ਹੈ ਨਾ, ਨਰਸਰੀ 'ਚ ਲਿਆ ਕੇ ਲਾਇਆ ਕਰੋ। ਜੇ ਆਪਾਂ ਆਖਦੇ ਨਾ ਮਿਰਚਾਂ ਵਾਲੀ ਬੋਰੀ ਝਾੜ ਕੇ ਐਡਾ ਵਧੀਆ ਫਲ ਆ ਜਾਊਗਾ ਤੇ ਉਹ ਨਹੀਂ ਆਉਂਦਾ ਗਾ। ਦੇਖੋ ਇੱਧਰ ਕਿਆ ਨਜ਼ਾਰੇ ਆ, ਪੰਜ ਪੰਜ ਛੇ ਛੇ ਮਿਰਚਾਂ ਇੱਕ ਬੂਟੇ ਨੂੰ ਲੱਗੀਆਂ, ਛੋਟੇ ਛੋਟੇ ਬੂਟੇ ਆ ਜੇ। ਇੱਧਰ ਆ ਮਿਰਚਾਂ ਦੇਖੋ ਦੋਸਤੋ, ਜਿਵੇਂ ਕੋਈ ਤਿੰਨ ਮੰਜ਼ਲਾ ਚੁਬਾਰਾ ਹੋਵੇ ਨਾ, ਇਸ ਤਰ੍ਹਾਂ ਬੂਟੇ ਦਾ ਰੁੱਖ ਐਨ ਭਰਿਆ ਪਿਆ ਮਿਰਚਾਂ ਨਾਲ। ਇਦੋਂ ਅੱਗੇ ਆ ਗਏ ਬਾਈ ਜੀ ਟਮਾਟਰ।
ਆਹ ਜਿਹੜੇ ਟਮਾਟਰ ਆ, ਇਹ ਹੈਗੇ ਆ ਜੀ ਦੇਸੀ ਟਮਾਟਰ। ਹੈ ਨਰਸਰੀ ਦਾ ਹੀ ਇਹ ਸਾਰਾ, ਨਰਸਰੀ ਦਾ ਹੀ ਹੈ ਇਹ ਟਮਾਟਰ, ਦੇਖ ਸਕਦੇ ਆ ਤੁਸੀਂ। ਆਹ ਤਾਂ ਲੰਮਾ ਤੇ ਆਹ ਹੈਗੇ ਜੀ ਬੂਟੇ, ਇਹਦੇ 'ਚ ਖਟਿਆਈ ਜ਼ਿਆਦਾ ਹੁੰਦੀ ਹੈ। ਇਹ ਚਟਨੀ ਰਗੜਨ ਦੇ ਤੇ ਤੜਕੇ ਦੇ ਕੰਮ ਆਉਂਦਾ ਇਹ, ਸਬਜ਼ੀ ਤੜਕਾ ਲਾਉਣ ਨੂੰ। ਇਹ ਇੱਕ ਆਹ ਲੱਗਿਆ ਟਮਾਟਰ, ਜਿਵੇਂ ਜਿਹੜੇ ਨੇੜੇ ਦੇ ਤਿਆਰ ਹੋਣ ਵਾਲੇ ਟਮਾਟਰ ਉਹ ਮੈਂ ਤੋੜ ਕੇ ਘਰੇ ਲੈ ਜਾਂਦਾ ਹੁੰਦਾ, ਆਪੇ ਲਾਲ ਹੋ ਜਾਂਦੇ, ਕਿਉਂਕਿ ਇੱਥੇ ਮੁੜ ਕੇ ਚੂਹੇ ਚਾਹੇ ਜੇ ਟੁੱਕ ਜਾਂਦੇ ਆ, ਗਲਹਿਰੀਆਂ ਗਲੂਰੀਆਂ। ਆਹ ਜਿਹੜੇ ਆ ਸਲਾਦ ਵਾਲੇ ਟਮਾਟਰ ਆ ਦੋਸਤੋ, ਇਹ ਲੰਮਾ ਟਮਾਟਰ ਹੁੰਦਾ, ਇਹ 'ਚ ਖਟਾਈ ਘੱਟ ਹੁੰਦੀ ਹੈ। ਇਹ ਇਕੱਲੇ ਸਲਾਦ ਨੂੰ ਕੰਮ ਦਿੰਦਾ। ਵੈਸੇ ਆਪਾਂ ਤੜਕੇ 'ਚ ਲਾ ਤਾਂ ਲੈਂਦੇ ਹਾਂ ਤੜਕਾ ਇਹਦਾ ਤੇ, ਪਰ ਗੱਲ ਨਹੀਂ ਬਣਦੀ ਉਹ। ਆਹ ਦੇਖੋ ਥੱਲੇ ਇਹ 5, 6, 7 ਬੂਟੇ ਆ ਮੇਰੇ ਕੋਲੇ। ਇਹਦੂ ਅੱਗੇ ਚੱਲ ਪਿਆ ਜੀ ਪੇਠਾ। ਲਓ ਵੀ ਪੇਠੇ ਦੀ ਵੱਲ ਤੁਹਾਨੂੰ ਦਿਖਾਉਣੇ ਆ। ਦੇਖੋ ਇਧਰ ਪੇਠਾ ਲੱਗਦਾ ਆਉਂਦਾ, ਵੱਲ ਹੋਊਗੀ ਇਹ 6-7 ਫੁੱਟ ਦੀ ਵੱਲ ਹੋਊਗੀ, ਦੋਵਾਂ ਪਾਸਿਆਂ ਨੂੰ ਵਧੀ ਪਈ ਆ। ਇੱਥੇ ਦੀ ਜੜ ਆ, ਤੁਹਾਨੂੰ ਵਿਖਾਉਣਾ ਮੈਂ। ਆਹ ਇਹਦੀ ਜੜ ਆ ਤੇ ਇੱਧਰ ਨੂੰ 5 ਕੁ ਫੁੱਟ ਆ ਤੇ ਇੱਧਰ ਨੂੰ 6, 6, 6.5 ਫੁੱਟ ਆ। ਆਹ ਪੇਠੇ ਲੱਗਣੇ ਸਟਾਰਟ ਹੋ ਗਏ ਨੇ। ਆਹ ਨਰ ਫੁੱਲ ਆ, ਇਹਦੇ ਤੇ ਫਲ ਨਹੀਂ ਆਉਂਦਾ ਗਾ, ਇਹ ਵੈਸੇ ਹੀ ਸੁੱਕ ਜਾਂਦੇ ਆ ਉਦੋਂ ਬਾਅਦ। ਤੇ ਆਹ ਜਿਹੜੇ ਆ ਇਹ ਮਾਦਾ ਹੈ। ਮਾਦਾ ਜਿਹੜੇ ਫੁੱਲ ਲੱਗਦੇ ਆ ਨਾ, ਉਹਦੇ ਪਹਿਲਾਂ ਫਲ ਬਣਦਾ, ਫਿਰ ਅਗਲੇ ਪਾਸੇ ਫੁੱਲ ਬਣਦਾ। ਦੇਖੋ ਇਧਰ ਨਜ਼ਾਰੇ। ਤੇ ਹੁਣ ਚੱਲ ਪਿਆ ਜੀ ਗੁਆਰਾ। ਇਹ ਦੇਸੀ ਗੁਆਰਾ ਦੋਸਤੋ, ਛੋਟੀ ਫਲੀ ਦਾ ਜਿਹੜਾ ਹੁੰਦਾ, ਤੇ ਕੰਡ ਇਹਦੀ ਬਹੁਤ ਭੈੜੀ ਹੁੰਦੀ ਹੈ। ਪਹਿਲਾਂ ਤੁਹਾਨੂੰ ਗੁਆਰਾ ਵਿਖਾ ਦਿਆਂ ਤੇ ਉਸ ਤੋਂ ਬਾਅਦ ਨਾਲ ਹੀ ਇਸ ਪਾਸੇ ਇੱਕ ਪੇਠੇ ਦੀ ਵੱਲ ਹੋਰ ਆ, ਉਹ ਵੀ ਤੁਹਾਨੂੰ ਵਿਖਾਊਂਗਾ। ਇਹ ਹੈ ਜੀ ਦੇਸੀ ਗੁਆਰਾ, ਛੋਟੀ ਫਲੀ ਦਾ। ਤੇ ਆਹ ਜੀ ਚਿੱਟੀ ਵੈਂਗਣੀ, ਜਿਹਨੂੰ ਆਪਾਂ ਖੁੰਬਾਂ ਵਰਗੀਆਂ ਮੰਨ ਸਕਦੇ ਹਾਂ, ਜਮਾਂ ਖੁੰਬਾਂ ਵਰਗੀਆਂ ਵੈਂਗਣੀ ਹੁੰਦੀ ਹੈ, ਸਬਜ਼ੀ ਬੜੀ ਸਵਾਦ ਬਣਦੀ ਇਹਦੀ। ਆਹ ਜਿਹੜੀਆਂ ਦੋ ਪੇਠਿਆਂ ਦੀਆਂ ਵੱਲਾਂ, ਇਹ ਮੈਂ ਬੀ ਲਾਏ ਸੀਗੇ, ਯੂਨੀਵਰਸਿਟੀ ਚੋਂ ਕਿੱਟ ਲਿਆਉਣਾ ਹੁੰਦਾ ਆਈ ਵਾਰੀ ਮੈਂ। ਤੇ ਇੱਧਰ ਆ ਗਈਆਂ ਜੀ ਤਰਾਂ, ਤਰਾਂ ਦੀਆਂ ਵੱਲਾਂ ਆਹ ਹੋਣਗੀਆਂ 15-16 ਤੇ ਛੋਟੀਆਂ ਛੋਟੀਆਂ ਹੀ ਹਜੇ ਤਰਾਂ ਤੁਹਾਨੂੰ ਮੈਂ ਲੱਗੀਆਂ ਵਿਖਾਉਣਾ।
ਇੱਧਰ ਵੇਖੋ, ਤਰਾਂ ਲੱਗਦੀਆਂ ਤੁਰੀਆਂ ਆਉਂਦੀਆਂ, ਆਹ ਤਰ ਲੱਗਦੀ ਤੁਰੀ ਆਉਂਦੀ ਹੈ। ਇੱਧਰ ਵੇਖੋ, ਛੋਟੀਆਂ ਛੋਟੀਆਂ ਵੱਲਾਂ ਹਜੇ ਫੁੱਲ ਲੱਗਣ ਹੀ ਲੱਗੇ ਆ ਨਾਲ ਦੀ ਨਾਲ ਹੀ। ਇਹ ਆਹ ਦੋ ਜੀ ਵੱਲਾਂ ਹੈਗੀਆਂ, ਆਹ ਕੱਦੂਆਂ ਦੀ ਆ। ਇਹ ਵੀ ਮੇਰੀ 2G ਹੋ ਗਈ ਹੈ, 3G ਉਦੋਂ ਬਾਅਦ ਚ ਹੋ ਗਈ। ਇੱਥੋਂ ਟੂਸਿਆ ਆ, ਡਬਲ ਹੋ ਗਿਆ ਟੂਸਾ ਇੱਥੋਂ। ਤੇ ਆਹ ਹੈਗੀ ਜੀ ਅੱਲਾਂ ਦੀ, ਆਹ ਅੱਲਾਂ ਦੀ ਵੱਲ। ਇਹ ਵੀ ਮੇਰੇ ਉੱਤੋਂ ਟੂਸਾ ਤੋੜਿਆ ਤੇ ਆਹ ਦੋ ਉੱਤੋਂ ਕੱਢ ਲਈਆਂ ਉਹਨਾਂ ਨੇ ਲਗਰਾਂ। ਤੇ ਇੱਧਰਲੇ ਪਾਸੇ ਭੜਥੇ ਵਾਲੇ ਬਤਾਊਂ ਆ ਗੁਆਰੇ ਦੇ ਨਾਲ, ਆਹ ਦੇਖ ਸਕਦੇ ਹੋ ਤੁਸੀਂ। ਆਹ ਇੱਕ ਪੇਠੇ ਦੀ ਵੱਲ ਹੋਰ ਆ। ਤੇ ਉਹ ਚੱਲ ਪਿਆ ਖੀਰਾ। ਖੀਰਾ ਦੋਸਤੋ ਸੁਬਾਹ ਖਾਣਾ ਚਾਹੀਦਾ, ਭਾਵੇਂ ਤਾਂ ਇਕੱਲਾ ਖਾ ਲਓ ਤੇ ਭਾਵੇਂ ਰੋਟੀ ਨਾਲ ਖਾ ਲਓ। ਰਾਤ ਨੂੰ ਖੀਰਾ ਸਿਆਣੇ ਕਹਿੰਦੇ ਵੀ ਨਹੀਂ ਖਾਣਾ ਚਾਹੀਦਾ, ਬਾਕੀ ਤੁਸੀਂ ਵੇਖ ਲਿਓ ਵੀ ਕਾਹਤੋਂ ਨਹੀਂ ਖਾਂਦੇ। ਅੱਧੂ ਅੱਗੇ ਆ ਗਿਆ ਇੱਕ ਨਲੀਆ ਗਵਾਰਾ। ਇਹ ਇੱਕ ਨਲੀਆ ਗਵਾਰਾ ਦੋਸਤੋ, ਇਹਨੂੰ ਫਲ ਜੇ ਜ਼ਿਆਦਾ ਪਾਣੀ ਲਾ ਦਈਏ ਨਾ ਤੇ ਇਹ ਸਰਵਾ ਵਾਲਾ ਹੋ ਜਾਂਦਾ। ਆਹ ਵੇਖੋ ਫਲੀਆਂ ਤੁਹਾਨੂੰ ਲੱਗੀਆਂ ਵਿਖਾਉਣਾ, ਐ ਗੁੱਛਿਆਂ ਦੇ ਗੁੱਛੇ ਨੂੰ ਫਲੀਆਂ ਦੇ ਲੱਗਣਗੇ। ਵੇਖੋ ਇੱਧਰ, ਹਜੇ ਇੱਕ ਗਿੱਠ ਦਾ ਇਹ ਬੂਟਾ ਹੋਇਆ, ਹਿਸਾਬ ਲਾ ਲਓ ਵੀ ਆਹ ਗਿੱਠ ਤੋਂ ਇਹ ਮਰਦਾ ਬੂਟਾ। ਗਿੱਠ ਮੇਰੀ ਉੱਚੀ ਆ, 10.5 ਇੰਚ ਦੀ ਗਿੱਠ ਆ ਮੇਰੀ, ਤੇ ਫਲੀਆਂ ਦਾ ਇਹ ਗੁੱਛੇ ਲੱਗਦੇ ਤੁਰੇ ਆਉਂਦੇ ਆ। ਆਹ ਵੇਖ ਸਕਦੇ ਹੋ ਤੁਸੀਂ ਦੋਸਤੋ, ਮਿਹਨਤ ਕਰੋਗੇ ਤਾਂ ਬਿਨਾਂ ਰੇਹ ਸਪਰੇਅ ਦੀ ਸਬਜ਼ੀ ਜੇ ਖਾਓਗੇ ਤਾਂ ਪਰਮਾਤਮਾ ਕਰੇ ਵੀ ਕੋਈ 2-4 ਸਾਲ ਆਪਾਂ ਵੱਧ ਜਿਉ ਲਾਂਗੇ। ਬਾਕੀ ਜਿੰਨੀ ਲਿਖੀ ਆ ਦੋਸਤੋ ਤੁਹਾਨੂੰ ਪਤਾ ਹੀ ਹੈ ਵੀ ਭੁਗਤੀ ਤਾਂ ਉਨੀ ਜਾਣੀ ਹੈ, ਪਰ ਆਪਦੀ ਆਪ ਆਪਾਂ ਮੌਤ ਮੁੱਲ ਨਾ ਲਓ। ਵੀ ਸਬਜ਼ੀ ਹੈ ਜਿਹੜੀ ਬਿਨਾਂ ਰੇਹ ਸਪਰੇਅ ਦੀ ਖਾਇਆ ਕਰੋ ਤੇ ਆਪਦੀ ਬੀਜਿਆ ਕਰੋ। ਜਿਨ੍ਹਾਂ ਕੋਲੇ ਪੈਲੀਆਂ ਪੱਠੇ ਆ ਉਹ ਦੋਸਤੋ ਜੇ ਕੋਈ 10 ਮਰਲੇ ਥਾਂ ਦੇ ਛੱਡ ਕੇ ਸਬਜ਼ੀ ਬੀਜ ਲੈਣ ਤਾਂ ਕੋਈ ਵੱਡੀ ਗੱਲ ਨਹੀਂ ਗੀ। ਜਾਂ ਜਿਹੜੇ ਠੇਕੇ 'ਤੇ ਦਿੰਦੇ ਆ, 10 ਮਰਲਿਆਂ ਦਾ ਠੇਕਾ ਘੱਟ ਮਿਲ ਜੂ ਤਾਂ ਉਹਨਾਂ ਨੂੰ ਕੋਈ ਘਾਟਾ ਨਹੀਂ ਗਾ, ਉਹ ਜਾ ਕੇ ਸਰੀਰ ਵੀ ਤੰਦਰੁਸਤ ਰਹਿੰਦਾ। ਸੋ ਇਹ ਸੀ ਦੋਸਤੋ ਮੇਰੀ ਆਪਦੇ ਘਰ ਦੀ ਵੀਡੀਓ, ਬਾਗ ਬਗੀਚੀ ਵੀ ਤੁਹਾਨੂੰ ਵਿਖਾਈ ਆ। ਤੇ ਚੰਗੀ ਲੱਗੀ ਤਾਂ ਦੋਸਤੋ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਤੇ ਦੱਬ ਕੇ ਕਰ ਦਿਓ ਸ਼ੇਅਰ। ਮਿਲਦੇ ਹਾਂ ਅਗਲੀ ਅਜਿਹੀ ਕਿਸੇ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।